ਕਿੱਥੇ ਚਲੇ ਗਏ ਸੀ ਤੁਸੀਂ? ਹਸ਼ਰ ਫਿਲਮ ਇੰਨੀ ਮਕਬੂਲ ਹੋਈ, ਪੰਜਾਬੀਆਂ ਨੇ ਤੁਹਾਡੇ ਕਿਰਦਾਰ ਨੂੰ, ਤੁਹਾਨੂੰ ਇੰਨਾ ਪਿਆਰ ਦਿੱਤਾ।
ਇੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਜ਼ਿੰਮੇਦਾਰ ਕਵਾਂਗੀ ਕਿ ਤੁਸੀਂ ਜਦੋਂ ਪਿਆਰ ਕਰਦੇ ਹੋ ਉਦੋਂ ਯਾਦ ਰੱਖਦੇ ਹੋ, ਜਦੋਂ ਨਹੀਂ ਕਰਦੇ ਉਦੋਂ ਭੁੱਲ ਜਾਂਦੇ ਹੋ। ਹੁਣ ਦੇਖੋ ਤੁਸੀਂ ਯਾਦ ਕੀਤਾ, ਮੈਂ ਆ ਗਈ।
ਪਰ ਤੁਸੀਂ ਚਲੇ ਕਿੱਥੇ ਗਏ ਸੀ? ਕਿਹਨਾਂ ਕਾਰਨਾਂ ਕਰਕੇ ਇੰਡਸਟਰੀ ਤੋਂ ਦੂਰੀ ਬਣਾ ਲਈ?
ਪੰਜਾਬ 'ਚੋਂ ਕਿਸੇ ਨੇ ਹਾਕ ਹੀ ਨਹੀਂ ਮਾਰੀ, ਕਦੇ ਯਾਦ ਹੀ ਨਹੀਂ ਕੀਤਾ। ਫਿਲਮਾਂ ਆਈਆਂ ਬਟ ਫਿਲਮਾਂ ਓਨੀਆਂ ਵੱਡੀਆਂ ਹਿੱਟ ਨਹੀਂ ਹੋਈਆਂ, ਸ਼ਾਇਦ ਇਸ ਕਰਕੇ ਮੈਂ ਨਜ਼ਰਾਂ 'ਚ ਨਹੀਂ ਆਈ। ਐਂਡ ਉਸ ਤੋਂ ਬਾਅਦ ਬੰਬੇ ਬਿਜ਼ੀ ਰਹੀ ਤੇ ਹੁਣ ਜਦੋਂ ਲੱਗਿਆ ਕਿ ਮੈਨੂੰ ਲੱਗਦਾ ਸ਼ਾਇਦ ਹੁਣ ਇੱਕ ਰਾਈਟ ਟਾਈਮ ਸੀਗਾ ਦੁਬਾਰਾ ਆਉਣ ਦਾ, ਤੇ ਪਰਮਾਤਮਾ ਫੇਰ ਲੈ ਆਇਆ।
ਕਿਤੇ ਇਹ ਤਾਂ ਨਹੀਂ ਕਿ ਕਿਸੇ ਨੇ ਕਿਹਾ ਹੋਵੇ ਕਿ ਕੁਝ ਕੰਪਰੋਮਾਈਜ਼ ਕਰਨ ਨੂੰ ਜਾਂ ਫਿਰ ਕੁਝ ਸ਼ਰਤਾਂ ਦੇ ਆਧਾਰ ਤੇ ਕੰਮ ਮਿਲਿਆ ਹੋਵੇ ਤੇ ਗੁਰਲੀਨ ਨੇ ਕਿਹਾ ਹੋਵੇ ਕਿ ਨਹੀਂ, ਇਦਾਂ ਨਹੀਂ?
ਮੈਂ ਕੰਮ ਕਰਦੀ ਸੀ, ਮੈਂ ਤਾਂ ਕੰਟੀਨਿਊ ਕੰਮ ਕਰ ਰਹੀ ਹਾਂ। ਮੈਂ ਤਾਂ ਤੀਹ ਪੈਂਤੀ ਫਿਲਮਾਂ ਕਰ ਚੁੱਕੀ ਹਾਂ, ਅਗਰ ਤੁਸੀਂ ਗੂਗਲ ਤੇ ਜਾ ਕੇ ਦੇਖੋ। ਉਸ ਤੋਂ ਬਾਅਦ ਮੈਂ ਹੈਲਥ ਨਿਊਟ੍ਰੀਸ਼ਨਿਸਟ ਬਣ ਗਈ ਲੋਕਡਾਊਨ ਦੇ ਵਿੱਚ। ਪਿਛਲੇ ਪੰਜ ਸਾਲਾਂ ਤੋਂ ਮੈਂ ਹੈਲਥ ਨਾਲ ਜੁੜੀ ਹੋਈ ਹਾਂ। ਆਲ ਓਵਰ ਵਰਲਡ ਤੋਂ ਮੇਰੇ ਕੋਲ ਦੋ ਲੱਖ ਤੋਂ ਵੱਧ ਕਲਾਇੰਟਸ ਹੈ, ਜਿਨ੍ਹਾਂ ਦੀਆਂ ਸਾਰੀਆਂ ਪ੍ਰੋਬਲਮ, ਹੈਲਥ ਇਸ਼ੂਜ਼ ਮੈਂ ਘਰ ਦੀ ਡਾਈਟ ਨਾਲ ਠੀਕ ਕਰਦੀ ਹਾਂ।
ਫਿਰ ਲੋਕ ਤਾਂ ਬਹੁਤ ਅਸੀਸਾਂ ਦਿੰਦੇ ਹੋਣੇ ਆ ਤੁਹਾਨੂੰ।
ਬਹੁਤ ਬਹੁਤ। ਮੈਂ ਕਹਿੰਦੀ ਹਾਂ ਦਵਿੰਦਰ ਜੀ, ਮੈਨੂੰ ਫਿਲਮਾਂ 'ਚੋਂ ਇੰਨਾ ਪਿਆਰ ਨਹੀਂ ਮਿਲਿਆ, ਇੰਨੀਆਂ ਦੁਆਵਾਂ ਨਹੀਂ ਮਿਲੀਆਂ ਜਦੋਂ ਮੈਂ ਕਿਸੇ ਨੂੰ ਠੀਕ ਕਰਦੀ ਹਾਂ ਜਾਂ ਮੇਰੀ ਕੋਈ ਭੈਣ ਪ੍ਰੈਗਨੈਂਟ ਹੋ ਜਾਂਦੀ ਹੈ, ਜਿਨ੍ਹਾਂ ਨੇ ਦਸ ਦਸ ਬਾਰਾਂ ਬਾਰਾਂ ਸਾਲ ਤੋਂ ਦਵਾਈਆਂ ਖਾਧੀਆਂ ਬਟ ਬੇਬੀ ਕਨਸੀਵ ਨਹੀਂ ਹੁੰਦਾ, ਤੇ ਜਿਵੇਂ ਹੀ ਪੈਕੇਜ ਲੈਂਦੀਆਂ ਉਹਨਾਂ ਨੂੰ ਬੇਬੀ ਕਨਸੀਵ ਹੋ ਜਾਂਦਾ ਹੈ ਬਾਬਾ ਜੀ ਦੀ ਕਿਰਪਾ ਨਾਲ। ਤੇ ਉਹ ਜਿਹੜੀਆਂ ਦੁਆਵਾਂ ਦਿੰਦੀਆਂ, ਮਾਵਾਂ ਦਿੰਦੀਆਂ, ਜਿਨ੍ਹਾਂ ਦੇ ਗੋਡੇ ਨਹੀਂ ਚੱਲਦੇ ਸੀ, ਡਾਕਟਰਾਂ ਨੇ ਆਪਰੇਸ਼ਨ ਲਈ ਕਹਿ ਦਿੱਤਾ ਸੀਗਾ, ਤੇ ਘਰ ਦੀ ਡਾਈਟ ਨਾਲ ਬਿਲਕੁਲ ਠੀਕ ਹੋ ਗਏ ਬਿਨਾਂ ਆਪਰੇਸ਼ਨ।
ਪੰਜਾਬੀ ਫਿਲਮਾਂ ਦੀ ਇੱਕ ਬਹੁਤ ਵੱਡੀ ਐਕਟਰੈਸ ਹੈ ਲੜਕੀ, ਬੀਤੇ ਦਿਨੀ ਉਸਨੇ ਇਹ ਗੱਲ ਆਖੀ, ਕਹਿੰਦੀ ਕਿ ਗੋਰਿਆਂ ਦੇ ਵਾਂਗ ਜਾਈਏ ਬਾਹਰ, ਆਪਣੀਆਂ ਲੜਕੀਆਂ ਨੂੰ ਇਹ ਗੱਲ ਕਹੀਏ ਕਿ ਜਾਓ, ਜੋ ਮਰਜ਼ੀ ਕਰੋ, ਜੋ ਤੁਹਾਡਾ ਦਿਲ ਕਰਦਾ, ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ।
ਜਿੰਨੇ ਗੋਰੇ ਹੈ, ਜਿੰਨੇ ਬਾਹਰਲੇ ਲੋਕ ਹੈ, ਉਹ ਆਪਣੇ ਕਲਚਰ ਨਾਲ ਜੁੜਦੇ ਪਏ, ਉਹ ਅੰਮ੍ਰਿਤ ਵੇਲੇ ਜੁੜਦੇ ਪਏ, ਉਹ ਪਾਠ ਕਰਦੇ ਪਏ ਹੈ। ਉਹਨਾਂ ਦੀ ਐਦਾਂ ਦੀ ਸੋਚ ਹੋ ਹੀ ਨਹੀਂ ਸਕਦੀ। ਔਰ ਦੁਨੀਆ ਦੀ ਕੋਈ ਵੀ ਮਾਂ, ਕਿੱਦਾਂ ਦੀ ਵੀ ਮਾਂ ਕਿਉਂ ਨਾ ਹੋਵੇ, ਆਪਣੀ ਕੁੜੀ ਨੂੰ ਕਦੀ ਇਹ ਅਕਲ ਨਹੀਂ ਦੇਗੀ। ਔਰ ਇਹ ਕਿੱਥੋਂ ਦੀ ਸਿਆਣਪ ਹੈ? ਅਗਰ ਅਸੀਂ ਇਹੋ ਜਿਹੀ ਕੋਈ ਗੱਲ ਹੈ ਵੀ, ਸਾਨੂੰ ਸੋਸ਼ਲ ਮੀਡੀਆ ਤੇ ਸਾਹਮਣੇ ਆ ਕੇ ਕਰਨੀ ਨਹੀਂ ਚਾਹੀਦੀ।